ਆਪਾਂ ਕਈ ਵਾਰੀ ਨਾ ਆਪਾਂ ਜਿਹੜੇ ਗੀਜ਼ਰ ਹੁੰਦੇ ਨੇ, ਉਹ ਹੁਣ ਤਾਂ ਹੁਣ ਦਾ ਜਿਹੜਾ ਟਾਈਮ ਆ, ਉਹ ਬਾਰਾਂ ਮਹੀਨੇ ਤੀਹ ਦਿਨ ਆਪਾਂ ਯੂਜ਼ ਕਰਦੇ ਆ। ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਵੀ ਆਪਾਂ ਨੂੰ ਥੋੜਾ ਜਿਹਾ ਜਾਗਰੂਕ ਹੋਣਾ ਪਊਗਾ। ਇਹ ਕਿ ਜਿਹੜੇ ਗੀਜ਼ਰ ਲੱਗੇ ਨੂੰ ਲੱਗੇ ਨੂੰ ਤਾਂ ਪੰਜ ਸਾਲ ਹੋ ਗਏ, ਪੰਜ ਸਾਲਾਂ ਦਾ ਹੀ ਚੱਲੀ ਜਾਂਦਾ ਸੀ, ਕੋਈ ਦੇਖ ਰੇਖ ਨਹੀਂ ਸੀ। ਆਪਾਂ ਨੂੰ ਤਾਂ ਇਹ ਗੱਲ ਸੀ ਵੀ ਟੂਟੀ ਛੱਡੀ ਤੇ ਪਾਣੀ ਤੱਤਾ ਤੇ ਪਾਣੀ ਗਰਮ ਆਪਾਂ ਨੂੰ ਮਿਲ ਗਿਆ। ਪਰ ਆਹ ਚੀਜ਼ਾਂ ਦੀ ਗੌਰ ਆਪਾਂ ਨੂੰ ਕਰਨੀ ਚਾਹੀਦੀ ਆ, ਕਿਉਂਕਿ ਹੁਣ ਸੀਜ਼ਨ ਦਾ ਟਾਈਮ ਆ ਗਿਆ, ਸੀਜ਼ਨ ਦਾ ਟਾਈਮ ਹੋ ਗਿਆ। ਦੇਖ ਲਓ ਹੁਣ ਤੁਸੀਂ ਸਾਹਮਣੇ ਹੋ ਵੀ ਅੱਜ ਕੱਲ ਹਰੇਕ ਪਾਣੀ ਦੇ ਵਿੱਚ ਸੂਰਾ ਹੁੰਦਾ, ਚਾਹੇ ਪਾਣੀ ਨਹਿਰੀ ਆ, ਚਾਹੇ ਮੰਨ ਕੇ ਚੱਲੋ ਆਪਣੇ ਘਰਾਂ ਵਾਲਾ ਪਾਣੀ ਆ, ਮੱਛੀ ਮੋਟਰਾਂ ਵਾਲਾ। ਤੁਸੀਂ ਇਹ ਚੀਜ਼ ਦੀ ਜੇ ਗੌਰ ਕਰਕੇ ਤੇ ਨਹੀਂ ਤਾਂ ਇਹ ਖਰਾਬ ਤੋਂ ਬਚੂ। ਸਭ ਤੋਂ ਵੱਧ ਲਾਈਟ ਜ਼ਿਆਦਾ ਖਾਊ ਇਹ, ਕਿਉਂਕਿ ਜਦੋਂ ਆਹ ਇਹਨਾਂ ਦੇ ਰਾੜਾਂ ਨੂੰ ਸਾਹ ਹੀ ਨਾ ਮਿਲਿਆ, ਸੂਰਾ ਜੰਮਿਆ ਪਿਆ, ਇਹ ਚੀਜ਼ ਨੇ ਤਾਂ ਕਰਨੀ ਕਰਨਾ। ਆਹ ਦੇਖ ਲਓ, ਹਜੇ ਉਹਦੇ ਵਿੱਚ ਟੱਗ ਜਿਹੇ ਚ ਪਤਾ ਨਹੀਂ ਕੀ ਕੁਛ ਹੋਊਗਾ, ਉਹ ਪਤਾ ਨਹੀਂ ਹਜੇ। ਤਾਂ ਇਹ ਕਰਕੇ ਆ ਵੀ ਅੱਜ ਹੈਪੀ ਨੂੰ ਬੁਲਾਇਆ ਸੀਗਾ ਹਨਾ, ਤੇ ਹੈਪੀ ਨੂੰ ਬੁਲਾਇਆ ਜਿਹਨੂੰ ਮੈਂ ਦੇਖਿਆ ਜੀ, ਮੈਂ ਯਾਰ ਇਦਾਂ ਆਹ ਗੱਲਬਾਤ ਆ ਹਨਾ, ਵੀ ਉਹਦੇ ਕਾਰਨ ਤਾਂ ਬਿੱਲ ਵੀ ਜ਼ਿਆਦਾ ਆਉਂਦਾ, ਕਿੱਥੇ ਤਾਂ ਦਸ ਮਿੰਟ। ਹੈਪੀ, ਇਹ ਕਿੰਨੇ ਚਿਰ ਤੋਂ ਸਰਵਿਸ ਹੋਣੀ ਚਾਹੀਦੀ ਹੈ ਬਾਈ ਇਹਦੀ?
ਸਰਵਿਸ ਤਾਂ ਬਈ ਸਾਲ ਤੋਂ ਕਰ ਲਿਓ, ਵਧੀਆ ਰਹਿੰਦਾ।
ਸਾਲ ਤੋਂ ਤਾਂ ਕਰੀ ਕਰੇ ਹਨਾ, ਜ਼ਿਆਦਾ ਟਾਈਮ ਆ ਹੁਣ ਆਪਣਾ ਤਾਂ ਭਰੀ ਪਿਆ ਸੀ
ਹਾਂ, ਇਹ ਤਾਂ ਬਹੁਤ ਟਾਈਮ ਸਮਾਂ ਹੋ ਗਿਆ ਇਹਨੂੰ।
ਹਨਾ, ਬਹੁਤ ਸਮਾਂ ਹੋ ਗਿਆ ਸੀ।
ਹੂੰ ਹੂੰ।
ਤੇ ਇਹ ਲਾਈਟ ਦਾ ਤਾਂ ਘਰ ਹੋਊਗੀ ਬਾਈ ਜ਼ਿਆਦਾ,
ਲਾਈਟ ਵੱਧ ਖਾਂਦਾ ਬਈ ਇਹਦਾ।
ਲਾਈਟ ਵੱਧ ਖਾਂਦਾ ਨਾ ਬਾਈ ਇਹ ਚ।
ਹੂੰ।
ਸਹੀ ਗੱਲ ਆ। ਤੇ ਕਰਨਾ ਇਹ ਚ ਕੁਝ ਨਹੀਂ ਹੁੰਦਾ ਜੀ ਹਨਾ, ਪੰਜ ਸੱਤ ਮਿੰਟਾਂ ਦਾ ਕੰਮ ਹੁੰਦਾ, ਘੋਲ ਸਭ ਤੋਂ ਵੱਡੀ ਹੁੰਦੀ ਆ। ਪਰ ਉਹ ਆਪਾਂ ਨੂੰ ਉਹਨਾਂ ਪਰਿਵਾਰਾਂ ਨੂੰ ਵੀਡੀਓ ਸਾਂਝੀ ਕਰ ਦਿਓ, ਕਿਉਂਕਿ ਗਰਮ ਪਾਣੀ ਬਿਨਾਂ ਇੱਕ ਮਿੰਟ ਨਹੀਂ ਸਰਦਾ। ਆਪਣੇ ਸਕੂਲੀ ਬੱਚੇ, ਆਪਣੇ ਪਰਿਵਾਰ, ਜਦੋਂ ਸਵੇਰੇ ਉੱਠ ਕੇ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਆ ਆਪਾਂ ਨਾ, ਗੁਰਦੁਆਰਾ ਸਾਹਿਬ ਜਾਂਦੇ ਜਾਂ ਕਿਤੇ ਵੀ ਜਾਂਦੇ ਆ, ਪਾਣੀ ਤਾਂ ਗਰਮ ਚਾਹੀਦੀ ਚਾਹੀਦਾ ਸਿਆਲ ਦੇ ਵਿੱਚ। ਤੇ ਉਹਦੇ ਕਰਕੇ ਆਪੋ ਆਪਣੇ ਜਿਹੜੇ ਗੀਜ਼ਰ ਨੇ ਉਹਦੀ ਸਰਵਿਸ ਕਰਾਉਣ ਦਾ ਟਾਈਮ ਆ, ਹੁਣ ਟਾਈਮ ਆ, ਘੋਲ ਨਾ ਕਰੋ, ਕਿਉਂਕਿ ਮੇਰੇ ਵਾਲਾ ਕੰਮ ਨਾ ਹੋਵੇ ਵੀ ਤੁਸੀਂ ਵੱਧ ਪੈਸੇ ਲਾਓ। ਤਾਂ ਇਹ ਚੀਜ਼ ਦੇਖ ਲਓ ਵੀ ਥੱਲੇ ਵੀ ਜੰਮਿਆ ਪਿਆ, ਉੱਪਰ ਵੀ ਤੇ ਉਹ ਸਾਈਡ ਤੇ ਵੀ, ਤਾਂ ਤੁਹਾਨੂੰ ਪਤਾ ਹੀ ਹੈ ਵੀ ਦਿਸੀ ਜਾਂਦਾ। ਤੇ ਅੱਜ ਹੈਪੀ ਦਾ ਮੌਕਾ ਮਿਲਿਆ ਸੀ, ਤੇ ਇਸੇ ਕਰਕੇ ਆਪਾਂ ਕਹਿੰਦੇ ਆ ਵੀ ਇਹਨਾਂ ਦੇ ਜੈਨੂਅਨ ਬੰਦੇ ਨੇ, ਜੈਨੂਅਨ ਬੰਦਿਆਂ ਤੋਂ ਇਹ ਚੀਜ਼ਾਂ ਕਰਾਇਆ ਕਰੋ। ਹੈਪੀ ਕੋਰ ਵਾਲੀਆ ਮਾਨ ਆਪਣਾ ਭਰਾ ਹੈਗਾ, ਜਿਹੜੇ ਡੈਕ ਦੀ ਵੀਡੀਓ ਤੁਸੀਂ ਦੇਖਦੇ ਹੁੰਦੇ ਹੋ, ਤੇ ਇਹਨਾਂ ਤੋਂ ਅੱਜ ਆਪਾਂ ਇਸ ਚੀਜ਼ ਦਾ ਸਰਵਿਸ ਕਰਾਈ ਸੀ। ਤੇ ਤੁਹਾਨੂੰ ਵੀ ਕਹਿਣਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਨਾ, ਗੀਜ਼ਰ ਜਿਨ੍ਹਾਂ ਦੇ ਲੱਗੇ ਨੇ, ਆਪਣੇ ਤਾਇਆ, ਮਾਸੀ, ਚਾਚੀ, ਭੂਆ, ਨਾਨਕੇ ਕੁਝ ਵੀ ਆ ਹਨਾ, ਉਹਨਾਂ ਨੂੰ ਭੇਜ ਦਿਓ ਵੀ ਕਰਾ ਲਓ ਭਾਈ।